ਕਿ ਜੇ ਦੇਵੀ ਨੇ, ਦੁਰਗਾ ਨੇ ਵੀ ਬਲ ਲਿੱਤਾ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਲਿੱਤਾ। ਕਈ ਲੋਕ ਕਹਿ ਦਿੰਦੇ ਨੇ ਕਿ ਗੁਰੂ ਸਾਹਿਬ ਨੇ ਮਾਤਾ ਜੀ ਕਿਸੇ ਵੀ ਦੇਵੀ ਦਾ ਉੱਥੇ ਜ਼ਿਕਰ ਕੀਤਾ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ।
ਜੀ।
ਭਗਉਤੀ ਸ਼ਸਤਰ ਨੂੰ ਕਿਹਾ ਗਿਆ, ਸਾਡੇ ਤਖਤ ਤੇ ਵੀ ਸ਼ਸਤਰ ਵਿਰਾਜਮਾਨ ਨੇ। ਭਾਵ ਇਹਨਾਂ ਸ਼ਸਤਰਾਂ ਦਾ ਭਾਰ ਸਾਨੂੰ ਨਹੀਂ ਲੱਗਦਾ, ਇਸ ਇਹਨਾਂ ਸ਼ਸਤਰਾਂ ਦਾ ਭਾਰ ਇਸ ਦੇਸ਼ ਉੱਤੇ ਬਹੁਤ ਆ, ਅਹਿਸਾਨ ਕਹਿ ਲਈਏ ਜਿਹਨੂੰ।
ਚਲੋ ਅਸੀਂ ਪਾਠ ਤਾਂ ਘਰ ਵੀ ਕਰ ਸਕਦੇ ਹਾਂ, ਕੀਰਤਨ ਘਰ ਵੀ ਸੁਣ ਸਕਦੇ ਹਾਂ, ਹਨਾ? ਕੀ ਇਹੋ ਜਿਹਾ ਤੁਹਾਨੂੰ ਉੱਥੇ ਜਾ ਕੇ ਮਹਿਸੂਸ ਹੁੰਦਾ ਵੀ ਉੱਥੇ ਤੁਸੀਂ
ਜਿਹੜਾ ਆਨੰਦ ਉੱਥੇ ਜਾ ਕੇ ਆਉਂਦਾ, ਉਹ ਨਾ ਸਾਨੂੰ ਘਰ ਆ ਸਕਦਾ, ਨਾ ਕਿਤੇ ਹੋਰ ਜਗ੍ਹਾ 'ਤੇ ਆਉਂਦਾ। ਸਾਡੇ ਲਈ ਤੇ ਉਹ ਆਨੰਦ ਵੱਖਰਾ ਹੀ ਆਨੰਦ ਹੁੰਦਾ, ਉਹਦੇ ਅਸੀਂ ਵਰਣਨ ਨਹੀਂ ਕਰ ਸਕਦੇ।
ਤੇ ਮੈਂ ਨਾ ਇਹ ਬੈਗ ਚੱਕ ਰਿਹਾ ਸੀ, ਮੇਰੇ ਤੋਂ ਬੈਗ ਨਹੀਂ ਚੁੱਕਿਆ ਗਿਆ। ਆ ਦੇਖੋ, ਐਡਾ ਐਡਾ ਭਾਰਾ ਇਹ ਬੈਗ ਹੈਗਾ। ਤੇ ਮੈਨੂੰ ਲੱਗਦਾ ਕਿ ਉਹਨਾਂ ਵਰਗਾ ਤਾਂ ਰੈਪ ਵੀ ਨਹੀਂ ਕੋਈ ਕਰ ਸਕਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੋ ਲਿਖਿਆ, ਕਹਿੰਦੇ ਛਤਰਧਾਰੀ ਛਤਰਪਤ ਛੈਲ ਰੂਪ ਛਿੱਤਨਾਥ ਛੋਣੀ ਕਰ ਛਾਇਆ ਬਾਰ ਛਤਰੀ ਪਤ ਗਾਈ ਹੈ, ਬਿਸਵਨਾਥ ਬਿਸੰਬਰ ਵੇਦਨਾਥ ਬਾਲਾਕਾਰ ਬਾਜੀਕਾਰ ਬਾਣ ਧਾਰੀ ਬੰਧਨ ਵਧਾਈ ਹੈ, ਨਿਓਲੀ ਕਰਮ ਦੋਦਾ ਧਾਰੀ ਵਿਦਿਆਧਰ ਬ੍ਰਹਮਚਾਰੀ ਧਿਆਨ ਕੋ ਲਗਾਵੇ ਨੈਕ ਧਿਆਨ ਹੂੰ ਨਾ ਪਾਈ ਹੈ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈ ਹੈ।
ਨੱਬੇ ਪਰਸੈਂਟ ਲੋਕਾਂ ਨੂੰ ਸਰਵਲੋਕ ਗ੍ਰੰਥ, ਦਸਮ ਗ੍ਰੰਥ ਬਾਰੇ ਪਤਾ ਹੀ ਨਹੀਂਗਾ। ਕਿ ਵਾਹਿਗੁਰੂ ਜਿਸ ਦਿਨ ਦਸਮ ਦਾ ਪ੍ਰਕਾਸ਼ ਸਾਡੇ ਤਖਤਾਂ ਤੇ ਹੋ ਗਿਆ, ਅਕਾਲ ਤਖਤ ਤੇ ਸਾਡਾ ਰਾਜ ਆ ਜਾਣਾ। ਤੇ ਸੋਹਣੇ ਤੋਂ ਸੋਹਣਾ, ਜਿਵੇਂ ਅੱਜ ਮੋਬਾਈਲ ਦਾ ਸ਼ੌਂਕ ਆ, ਗੱਡੀਆਂ ਦਾ ਸ਼ੌਂਕ ਆ, ਹਨਾ, ਤੇ ਕੀ ਆ ਨੌਜਵਾਨ ਪੀੜ੍ਹੀ ਦੇ ਕੋਲ ਸੋਹਣੇ ਤੋਂ ਸੋਹਣਾ ਸ਼ਸਤਰ ਵੀ ਹੋਣਾ ਚਾਹੀਦਾ। ਤੁਹਾਨੂੰ ਦਮਾਲਾ ਬੰਨ੍ਹ ਕੇ ਜਾਂ ਪੱਗ ਬੰਨ੍ਹ ਕੇ ਗਰਮੀ ਨਹੀਂ ਮਹਿਸੂਸ ਹੁੰਦੀ? ਅੱਗੋਂ ਦਾਸ ਨੇ ਜਵਾਬ ਦਿੱਤਾ ਕਿ ਸਾਨੂੰ ਠੰਡ ਹੀ ਨਹੀਂ ਓਨਾ ਚਿਰ ਤੱਕ ਬਹਿੰਦੀ ਜਿੰਨਾ ਤੱਕ ਅਸੀਂ ਦਮਾਲਾ ਨਾ ਬੰਨ੍ਹ ਲਈਏ ਤੇ ਦਸਤਾਰ ਨਾ ਸਜਾ ਲਈਏ। ਨਾ ਉਹਨਾਂ ਦੀ ਕਲਮ ਦਾ ਮੁਕਾਬਲਾ, ਨਾ ਉਹਨਾਂ ਦੀ ਤੇਗ ਦਾ ਮੁਕਾਬਲਾ ਵਾ।
एक आंख से क्या बुलबुला कुल बहर को देखे, सागर को मझधार को या लहर को देखे, हर चंद मेरे हाथ में पुरजोर कलम है, सतगुर के लिखूं वसब कहाँ ताबे रकम है, अल्लाह की सौगंध है नानक की कसम है, जितनी भी हो गोबिंद की तारीफ वो कम है। हेमकुंट पर्वत है जहाँ, सप्त श्रृंग सोबत है तहाँ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੇਰੇ ਨਾਲ ਬੜੀ ਖਾਸ ਸ਼ਖਸੀਅਤ ਹੈ ਬਾਬਾ ਕਰਨ ਸਿੰਘ ਜੀ। ਤੇ ਮੈਂ ਬਾਬਾ ਕਰਨ ਸਿੰਘ ਜੀ ਨੂੰ ਇਹ ਕਹਿ ਰਿਹਾ ਸੀ, ਵੈਸੇ ਤਾਂ ਦੱਸਦਾ ਕਿ ਬਾਬਾ ਕਰਨ ਸਿੰਘ ਜੀ ਹੁਣੇ-ਹੁਣੇ ਸ਼੍ਰੀ ਹੇਮਕੁੰਟ ਸਾਹਿਬ ਤੋਂ ਯਾਤਰਾ ਕਰਕੇ ਆਏ ਨੇ। ਤੇ ਮੈਂ ਬਾਬਾ ਕਰਨ ਸਿੰਘ ਜੀ ਨੂੰ ਨਾ ਵੈਸੇ ਸੁਭਾਅ ਸਹਿਜ ਸੁਭਾਅ ਕਹਿ ਰਿਹਾ ਸੀ, ਮੈਂ ਕਹਿੰਦਾ ਮੈਨੂੰ ਨਾ ਸਿੰਘ ਬੜੇ ਸੋਹਣੇ ਲੱਗਦੇ ਆ ਜਦੋਂ ਉਹਨਾਂ ਨੇ ਨੀਲਾ ਬਾਣਾ ਪਾਇਆ ਹੋਵੇ ਤੇ ਉਹਨਾਂ ਦਾ ਚਿੱਟਾ ਦਾੜਾ ਹੋਵੇ। ਤੇ ਬਾਬਾ ਜੀ ਅੱਗੋਂ ਮੈਨੂੰ ਤੁਸੀਂ ਕੀ ਕਿਹਾ?
ਵਾਹਿਗੁਰੂ, ਤੇ ਮੈਂ ਹੀ ਕਿਹਾ ਕਿ ਤੁਸੀਂ ਵੀ ਜੇ ਬਾਣੀ ਤੇ ਬਾਣਾ ਗੁਰੂ ਦਾ ਹੀ ਦੇਣ ਹੈ, ਤੇ ਤੁਸੀਂ ਵੀ ਬਾਣਾ ਪਾਓ ਨਾ, ਕਹਿਓ ਨਾ ਨਿਰਾ।
ਬਾਬਾ ਜੀ ਮੈਨੂੰ ਕਹਿੰਦੇ ਜੇ ਤੈਨੂੰ ਇੰਨਾ ਚੰਗਾ ਲੱਗਦਾ ਤੂੰ ਕਿਉਂ ਨਹੀਂ ਪਾਉਂਦਾ, ਤੂੰ ਕਿਉਂ ਪੈਂਟ ਸ਼ਰਟ ਪਾਈ ਹੋਈ ਹੈ? ਤੇ ਤੇ ਬਾਬਾ ਜੀ ਮੈਨੂੰ ਅੱਗੋਂ ਕਹਿੰਦੇ, ਮੈਂ ਕਿਹਾ ਪਾਵਾਂਗੇ ਜੀ। ਕਿ ਤੇ ਅੱਗੋਂ ਕੀ ਕਿਹਾ ਤੁਸੀਂ?
ਕਿ ਤੁਸੀਂ ਕਿਹਾ ਵੀ ਮੇਰੇ ਮੇਰੇ ਰਹਿੰਦੇ ਰਹਿੰਦੇ ਆ ਪਾ ਲਓਗੇ?
ਹਾਂ, ਮੇਰੇ ਹਾਂ ਮੇ- ਮੇਰੇ ਕਹਿਣ ਦਾ ਮਤਲਬ ਇਹ ਹੀ ਕਿ ਜਦੋਂ ਤੱਕ ਇਹ ਸਵਾਸ ਨੇ ਮੇਰੇ ਆਉਂਦੇ ਹੁੰਦੇ ਉਹ ਪਾਲੋਗੇ।
ਹਾਂ, ਬਾਬਾ ਜੀ ਨਾ ਮਾਝੇ ਦੇ ਨਾਲ ਸੰਬੰਧ ਰੱਖਦੇ ਆ ਤੇ ਮਾਝੇ ਵਾਲਿਆਂ ਦੀ ਨਾ ਇੱਕ ਖਾਸ ਗੱਲ ਹੈ ਕਿ ਜੋ ਵੀ ਗੱਲ ਉਹਨਾਂ ਨੇ ਕਹਿਣੀ ਹੋਵੇ ਨਾ, ਉਹ ਸਿੱਧਾ ਹੀ ਕਹਿ ਦਿੰਦੇ ਆ, ਮੂੰਹ ਤੇ ਹੀ ਕਹਿ ਦਿੰਦੇ ਆ, ਕੋਈ ਲਿਪਾ ਪੋਥੀ ਨਹੀਂ ਲਾਉਂਦੇ।
ਨਹੀਂ ਜੀ, ਹਾਂਜੀ।
ਹੈ ਨਾ ਜੀ? ਇਹ ਬਖਸ਼ਿਸ਼ ਹੈ ਮਾਝੇ ਵਾਲਿਆਂ ਨੂੰ।
ਹਾਂਜੀ ਹਾਂਜੀ।
ਅੱਛਾ, ਬਾਬਾ ਜੀ ਹੁਣੇ ਹੁਣੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਆਏ ਆ ਤੇ ਬਾਬਾ ਜੀ ਮੈਨੂੰ ਦੱਸ ਦੱਸ ਰਹੇ ਸੀ ਐਤਕੀ ਤਾਂ ਬਾਬਾ ਜੀ ਮੋਟਰਸਾਈਕਲ ਤੇ ਗਏ ਆ ਤੇ ਇਸ ਤੋਂ ਪਹਿਲਾਂ ਬਾਬਾ ਜੀ ਪੈਦਲ ਯਾਤਰਾ ਕਰਦੇ ਰਹੇ ਆ। ਤੇ ਇੱਥੇ ਖਾਸ ਗੱਲ ਤੁਹਾਨੂੰ ਦੱਸਾਂ ਮੈਂ, ਜੇ ਬਾਬਾ ਜੀ ਦਾ ਇੱਥੇ ਬੈਗ ਚੱਕ ਕੇ ਦੇਖੀਏ ਨਾ, ਇਹ ਕਿਰਪਾਨ ਪਈ ਹੈ ਬਾਬਾ ਜੀ ਦੀ। ਤੇ ਮੇਰੇ ਬਾਬਾ ਜੀ ਨੂੰ ਮੈਂ ਬੇਨਤੀ ਕੀਤੀ, ਮੈਂ ਕਿਹਾ ਬਾਬਾ ਜੀ ਇਹ ਤੁਹਾਡਾ ਨਾ interview ਕਰਨਾ। ਬਾਬਾ ਜੀ ਕਹਿੰਦੇ ਇੱਕ ਬੈਗ ਮੈਂ ਚੱਕ ਲੈਂਦਾ, ਆ ਜਾ ਫਿਰ ਜੋੜਾ ਘਰ ਵੱਲ ਚੱਲਦੇ ਆ। ਤੇ ਮੈਂ ਨਾ ਇਹ ਬੈਗ ਚੱਕ ਰਿਹਾ ਸੀ, ਮੇਰੇ ਤੋਂ ਬੈਗ ਨਹੀਂ ਚੁੱਕਿਆ ਗਿਆ। ਆ ਦੇਖੋ, ਐਡਾ ਐਡਾ ਭਾਰਾ ਇਹ ਬੈਗ ਹੈਗਾ ਤੇ ਬਾਬਾ ਜੀ ਪਤਾ ਨਹੀਂ ਕਿੱਦਾਂ ਇਹ ਸਾਰਾ ਸਮਾਨ ਲੈ ਕੇ ਚੱਲਦੇ ਆ। ਹਲੇ ਬਾਬਾ ਜੀ ਕਹਿੰਦੇ ਮੈਂ ਘੱਟ ਸਮਾਨ ਲੈ ਕੇ ਚੱਲਦਾ ਕਿਉਂਕਿ ਸਫ਼ਰ ਦੇ ਵਿੱਚ ਜਿੰਨਾ ਘੱਟ ਸਮਾਨ ਹੋਊਗਾ ਉਨਾ ਸੌ ਸੌਖਾ ਰਹਿੰਦਾ ਬੰਦਾ।
ਹਾਂਜੀ ਹਾਂਜੀ।
ਤੇ ਬਾਬਾ ਜੀ ਸਾਨੂੰ ਦੱਸੋ, ਸ਼੍ਰੀ ਹੇਮਕੁੰਟ ਸਾਹਿਬ ਦੇ ਤੁਸੀਂ ਦਰਸ਼ਨ ਕਰਕੇ ਆਏ ਹੋ ਤੇ ਤੁਸੀਂ ਪੈਦਲ ਯਾਤਰਾ ਵੀ ਕਰਦੇ ਰਹੇ ਹੋ, ਤੇ ਤੁਹਾਡੀ ਉਮਰ ਇਸ ਵੇਲੇ ਕਿੰਨੀ ਆ?
ਮੇਰੀ ਉਮਰ ਇਸ ਵੇਲੇ ਛਿਹੱਤਰ ਸੱਤਰ ਸਾਲ ਹੈ।
ਸੱਤਰ ਸਾਲ।
ਹਾਂਜੀ।
ਤੇ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਖਿੱਚ ਕੇ ਲੈ ਕੇ ਜਾਂਦੀ ਹੈ?
ਬਸ ਸਾਨੂੰ ਗੁਰੂ ਜੀ ਦਾ ਪੁਰਾਣਾ ਤਪ ਸਥਾਨ ਜਿਹੜਾ ਉਹਨਾਂ ਦਾ ਪ੍ਰੇਮ ਹੈ, ਉਹੀ ਖਿੱਚ ਕੇ ਲੈ ਕੇ ਜਾਣਾ, ਜਿਹੜਾ ਕਿ ਉਹਨਾਂ ਦੁਸ਼ਟ ਦਮਨ ਦੇ ਰੂਪ ਵਿੱਚ ਉੱਥੇ ਭਗਤੀ ਕੀਤੀ ਹੈ। ਉਹੀ ਸਥਾਨ।
ਕੀ ਕੀ ਅਹਿਸਾਸ ਤੁਹਾਡੇ ਹੁੰਦੇ ਆ ਜਦੋਂ ਉੱਥੇ ਤੁਸੀਂ ਪਹੁੰਚਦੇ ਆ? ਤੁਹਾਨੂੰ ਜਿੱਦਾਂ ਅਸੀਂ ਤਾਂ ਕਹਿ ਦਿੰਦੇ ਹਾਂ ਆਮ ਤੌਰ ਦੇ ਉੱਤੇ ਕਿ ਚਲੋ ਅਸੀਂ ਪਾਠ ਤਾਂ ਘਰ ਵੀ ਕਰ ਸਕਦੇ ਹਾਂ, ਕੀਰਤਨ ਘਰ ਵੀ ਸੁਣ ਸਕਦੇ ਹਾਂ, ਹਨਾ? ਕੀ ਇਹੋ ਜਿਹਾ ਤੁਹਾਨੂੰ ਉੱਥੇ ਜਾ ਕੇ ਮਹਿਸੂਸ ਹੁੰਦਾ ਵੀ ਉੱਥੇ ਤੁਸੀਂ
ਆਨੰਦ ਉੱਥੇ ਜਾ ਕੇ ਆਉਂਦਾ, ਉਹ ਨਾ ਸਾਨੂੰ ਘਰ ਆ ਸਕਦਾ ਨਾ ਕਿਤੇ ਹੋਰ ਜਗ੍ਹਾ ਤੇ ਆਉਂਦਾ। ਸਾਡੇ ਲਈ ਤੇ ਉਹ ਆਨੰਦ ਵੱਖਰਾ ਹੀ ਆਨੰਦ ਹੁੰਦਾ, ਉਹਦੇ ਅਸੀਂ ਵਰਣਨ ਨਹੀਂ ਕਰ ਸਕਦੇ ਕਿ ਜਿਹੜਾ ਆਨੰਦ ਸਾਨੂੰ ਉੱਥੇ ਜਾ ਕੇ ਮਿਲਦਾ।
ਅੱਛਾ ਜੀ। ਤੇ ਬਾਬਾ ਜੀ ਨਾ ਮੈਨੂੰ ਜਿੱਦਾਂ ਮੈਂ ਤੁਹਾਨੂੰ ਦੱਸਿਆ ਬੈਗ ਇੱਡਾ ਭਾਰਾ ਹੁੰਦਾ ਨਾ, ਤਾਂ ਬਾਬਾ ਜੀ ਕੋਲ ਇੱਧਰ ਬਰਛਾ ਵੀ ਹੈਗਾ, ਲਾਠੀ ਵੀ ਹੈਗੀ ਆ, ਇੱਧਰ ਕਿਰਪਾਨ ਵੀ ਬਾਬਾ ਜੀ ਨੇ ਰੱਖੀ ਹੋਈ ਹੈ ਤੇ ਇੱਧਰ ਗਾਤਰਾ ਦੇਖੋ ਬਾਬਾ ਜੀ ਦਾ। ਬਾਬਾ ਜੀ ਦਿਖਾਇਓ ਮਾੜਾ ਜਿਹਾ ਇੱਧਰ ਕਰਕੇ, ਆਹ ਦੇਖੋ ਇੱਧਰ। ਹਾਂ, ਤੇ ਬਾਬਾ ਜੀ ਨੇ ਗਾਤਰਾ ਵੀ ਧਾਰਨ ਕੀਤਾ ਹੋਇਆ। ਸੋ ਬਾਬਾ ਜੀ ਤੁਹਾਨੂੰ ਇਹਨਾਂ ਦਾ ਭਾਰ ਨਹੀਂ ਮਹਿਸੂਸ ਹੁੰਦਾ?
ਨਹੀਂ ਜੀ, ਸ਼ਸਤਰਾਂ ਦਾ ਸਾਨੂੰ ਭਾਰ ਨਹੀਂ, ਭਾਵੇਂ ਇੰਨੇ ਹੋਰ ਹੋ ਜਾਣ, ਸ਼ਸਤਰਾਂ ਦਾ ਭਾਰ ਨਹੀਂ ਸਾਨੂੰ ਲੱਗਦਾ।
ਹਾਂ,
ਵਾਹਿਗੁਰੂ।
ਗੁਰੂ ਸਾਹਿਬ ਨੇ ਹੁਕਮ ਦਿੱਤਾ ਵੀ ਮੇਰੇ ਕੋਲ ਜਦ ਆਣਾ ਸ਼ਸਤਰ ਧਾਰਨ ਕਰਕੇ ਆਣਾ। ਸ਼ੁਰੂ ਤੋਂ ਹੀ ਤੁਸੀਂ ਬਾਣਾ ਨੀਲੇ ਬਾਣਾ ਧਾਰਨ ਕੀਤਾ ਸੀਗਾ ਜੀ ਜਾਂ ਬਾਅਦ ਚ ਕੀਤਾ?
ਨਹੀਂ, ਸ਼ੁਰੂ ਤੋਂ ਹੀ ਕੀਤਾ ਜੀ ਮਨ ਹਾਂਜੀ ਹਾਂਜੀ।
ਨੀਲੇ ਬਾਣੇ ਦੇ ਵਿੱਚ। ਜਵਾਨ ਤੁਹਾਡੇ ਪਿਤਾ ਜੀ ਵੀ ਤਾਂ ਨਿਹੰਗ ਸਿੰਘ ਸਨ?
ਨਹੀਂ ਜੀ।
ਅੱਛਾ ਜੀ, ਤੁਸੀਂ ਆਏ।
ਹਾਂਜੀ।
ਤੇ ਤੁਹਾਨੂੰ ਕੀ ਚੇਟਕ ਲੱਗੀ, ਕਿੱਦਾਂ ਲੱਗੀ?
ਦੇਖ, ਗੁਰੂ ਘਰ ਵਿੱਚ ਜਾਈਏ ਤੇ ਚੇਤਕ ਤੇ ਲੱਗ ਹੀ ਜਾਂਦੀ ਹੈ ਨਾ, ਹੈਨਾ?
ਹਾਂ ਹਾਂ ਹਾਂ।
ਦੇਖ ਦੇਖ ਕੇ ਦੇਖ ਦੇਖ ਕੇ ਰੰਗ ਲਾਗਤ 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 ਹਾਂਜੀ।
ਲਾਗਤ ਹੈ। ਅੱਛਾ ਜੀ।
ਹਾਂਜੀ।
ਦਰਬਾਰ ਸਾਹਿਬ ਜਾਇਆ ਕਰਦੇ ਸੀ?
ਦਰਬਾਰ ਸਾਹਿਬ, ਹਾਂਜੀ।
ਤੇ ਤੁਹਾਡੇ ਉੱਥੇ ਦਾ ਸਥਾਨ ਬਾਬਾ ਦੀਪ ਸਿੰਘ ਜੀ ਦਾ ਵੀ ਹੈਗਾ, ਉਹਨਾਂ ਦੀ ਵੀ ਅਸੀਂ ਤਸਵੀਰ ਵੇਖਦੇ ਹਾਂ ਤੇ ਇਸ ਤਰੀਕੇ ਦਾ ਹੀ ਚਿੱਟਾ ਦਾੜਾ ਉਹਨਾਂ ਦਾ, ਹਨਾ ਜੀ। ਤੇ ਕਹਿੰਦੇ ਕਿ ਸਿਰ ਕੱਟ ਗਿਆ ਉਹਨਾਂ ਦਾ ਲੇਕਿਨ ਲੜਨੋਂ ਨਹੀਂ ਹਟੇ। ਤੇ ਮੁਗਲ ਕਹਿਣ ਲੱਗ ਗਏ ਕਿ ਅਸੀਂ ਉਹਨਾਂ ਨਾਲ ਤਾਂ ਲੜ ਸਕਦੇ ਹਾਂ ਜਿਹੜੇ ਜਿਉਂਦੇ ਆ, ਜਿਹੜੇ ਮਰ ਕੇ ਵੀ ਲੜੀ ਜਾਂਦੇ ਆ ਉਹਨਾਂ ਨੂੰ ਅਸੀਂ ਕਿੱਦਾਂ ਮਾਰੀਏ?
ਵਾਹਿਗੁਰੂ।
ਥੋੜ੍ਹਾ ਦੱਸੋ ਜੀ, ਜਿੱਦਾਂ ਪੈਦਲ ਤੁਸੀਂ ਜਾਂਦੇ ਹੋ ਜੀ, ਐਤਕੀ ਮੋਟਰਸਾਈਕਲ 'ਤੇ ਗਏ ਹੋ, ਐਤਕੀ ਦਾ ਪੜਾਅ ਤੁਹਾਡਾ ਕਿੱਦਾਂ ਕਿੱਦਾਂ, ਕਿੰਨਾ ਦਿਨ ਲੱਗੇ, ਕਿੱਥੇ ਕਿੱਥੇ ਰੁਕੇ ਤੁਸੀਂ?
ਅਸੀਂ ਐਤਕੀ ਚੱਲੇ ਸੀਗੇ ਤਿੰਨ ਤਰੀਕ ਨੂੰ ਅੰਮ੍ਰਿਤਸਰ ਤੋਂ ਪੰਜ ਕੁ ਵਜੇ ਦੇ ਲਗਭਗ, ਅਤੇ ਪਹਿਲਾ ਪੜਾਅ ਅਸੀਂ ਜਾ ਕੇ ਪਾਉਂਟਾ ਸਾਹਿਬ ਕੀਤਾ। ਉਸ ਤੋਂ ਬਾਅਦ ਚੱਲੇ ਹਾਂ ਅਤੇ ਫਿਰ ਅਗਲੇ ਦਿਨ ਅਸੀਂ ਸ਼੍ਰੀਨਗਰ ਪੜਾਅ ਕੀਤਾ। ਉਸ ਤੋਂ ਬਾਅਦ ਚੱਲੇ ਹਾਂ ਅਤੇ ਅਗਲੀ ਰਾਤ ਅਸੀਂ ਗੋਬਿੰਦ ਘਾਟ 'ਤੇ ਪਹੁੰਚ ਗਏ ਹਾਂ।
ਤੁਸੀਂ ਅੱਛਾ ਜੀ, ਕਿੰਨਾ ਟਾਈਮ ਲੱਗਿਆ ਜਾਣ 'ਚ?
ਤਿੰਨ ਰਾਤਾਂ ਲੱਗ ਗਈਆਂ ਸਭ, ਤੀਜੀ ਰਾਤ ਅਸੀਂ ਉੱਥੇ ਪਹੁੰਚੇ, ਚੌਥੀ ਰਾਤ ਜਾ ਕੇ ਅਸੀਂ ਧਾਮ ਕੱਟੀ ਹੈ ਅਤੇ ਅਗਲੇ ਦਿਨ ਦਰਸ਼ਨ ਕਰਕੇ ਫਿਰ ਧਾਮ ਦਰਸ਼ਨ ਕਰ ਧਾਮ ਤੋਂ ਅਤੇ ਰਾਤ ਰਹਿ ਕੇ ਫਿਰ ਅਗਲੇ ਦਿਨ ਅਸੀਂ ਗੋਬਿੰਦ ਘਾਟ ਤੋਂ ਮੋਟਰਸਾਈਕਲ 'ਤੇ ਬੈਠੇ ਹਾਂ ਅਤੇ ਸ਼੍ਰੀਨਗਰ ਆ ਕੇ ਰੁਕੇ ਹਾਂ।
ਅੱਛਾ ਜੀ, ਰੁਕੇ ਆ, ਠੀਕ ਹੈ ਜੀ।
ਹਾਂ, ਰਸਤੇ
ਤੁਸੀਂ ਪਹਿਲੀ ਰਾਤ ਤੁਸੀਂ ਦੱਸ ਰਹੇ ਹੋ ਕਿ ਮਾਝੇ ਤੋਂ ਚੱਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਰ ਕੇ ਤੇ ਤੁਸੀਂ ਪਹਿਲੀ ਰਾਤ ਪੌਂਟਾ ਸਾਹਿਬ ਪਹੁੰਚ ਗਏ।
ਪੌਂਟਾ ਸਾਹਿਬ, ਪੌਂਟਾ ਸਾਹਿਬ।
ਪਹਿਲੀ ਰਾਤ 'ਚ ਪੌਂਟਾ ਸਾਹਿਬ ਪਹੁੰਚ ਗਏ, ਤੇ ਇਹ ਤਾਂ ਬਹੁਤ ਜਿਹੜਾ ਵਾਟ ਹੈ ਬਹੁਤ ਲੰਬੀ ਹੈ।
ਹਾਂਜੀ, ਪੰਜ ਵਜੇ ਤੋਂ ਚ- ਪੰਜ ਵਜੇ ਦੇ ਲਗਭਗ ਚੱਲੇ ਸੀ ਅਸੀਂ ਅਤੇ ਡੇਢ ਕੁ ਵਜੇ ਰਾਤ ਨੂੰ ਅਸੀਂ ਪਹੁੰਚ ਗਏ ਸੀ।
ਹਾਂ ਜੀ। ਤੇ ਬਾਬਾ ਜੀ, ਜਿੱਦਾਂ ਤੁਹਾਡੀ ਜਿੰਨੀ ਕੁ ਉਮਰ ਹੈ ਤੁਹਾਡੀ, ਉੱਨੀ ਦੇ ਉੱਨੀ ਉਮਰ 'ਚ ਤਾਂ ਲੋਕਾਂ ਦੇ ਗੋਡਿਆਂ ਦੇ ਦੋ ਦੋ ਤਿੰਨ ਤਿੰਨ ਆਪਰੇਸ਼ਨ ਹੋ ਗਏ ਹੁੰਦੇ ਆ, ਤੇ ਤੁਸੀਂ ਪੂਰੀ ਚੜ੍ਹਦੀ ਕਲਾ ਦੇ ਵਿੱਚ, ਬੰਦੇ ਤਾਂ ਸੋਚਦੇ ਨਹੀਂ ਯਾਰ ਹੁਣ ਤਾਂ ਉਮਰ ਹੋ ਗਈ।
ਉਹ ਗੋਡੇ ਉਹਨਾਂ ਦੇ ਚੜ੍ਹਦੀ ਕਲਾ ਆਪੇ ਹੀ ਹੋਣੇ ਆ। ਜਦੋਂ ਉਹਨਾਂ ਨੇ ਕਰਨਾ ਗੱਡੀ ਏ ਸੀ 'ਚ ਬਹਿਣਾ ਅਤੇ ਘਰ ਵਿੱਚ ਏ ਸੀ ਵਿੱਚ ਰਹਿਣਾ ਅਤੇ ਕਦੀ ਚੱਲਣਾ ਤਾਂ ਹੈ ਨਹੀਂ, ਲੈਟਰਿੰਗ ਤੇ ਬਾਥਰੂਮ ਅੰਦਰ ਕਰਨਾ, ਅਤੇ ਉਹਨਾਂ ਲੋਕਾਂ ਦੇ ਗੋਡੇ ਰਹਿਣਗੇ ਹੀ ਕੀ? ਉਹਨਾਂ ਦੇ ਗੋਡੇ ਰਹਿ ਜਾ ਕਾਇਮ ਰਹਿਣਗੇ? ਨਹੀਂ, ਉਹ ਜੋੜ ਆਪੇ ਠੰਡ ਨਾਲ ਖਤਮ ਹੋ ਜਾਂਦੇ ਆ।
ਹਾਂ, ਸਹੀ ਹੈ ਜੀ।
ਹੁਣ ਅਤੇ ਇਸ ਕਰਕੇ ਚੱਲਣ ਨਾਲ, ਜਿੰਨਾ ਵੀ ਸਰੀਰ ਨਾਲ ਚੱਲੋਗੇ, ਤੁਹਾਡਾ ਸਰੀਰ ਉਨਾ ਹੀ ਕਾਇਮ ਰਹੇਗਾ।
ਤੇ ਲਾਸਟ ਟਾਈਮ ਤੁਸੀਂ ਪੈਦਲ ਯਾਤਰਾ ਕਦੋਂ ਕੀਤੀ ਸੀਗੀ ਜੀ?
ਅੱਜ ਤੋਂ ਦੋ ਕੁ ਸਾਲ ਪਹਿਲਾਂ।
ਅੱਛਾ, ਦੋ ਸਾਲ ਪਹਿਲਾਂ ਵੀ, ਮਤਲਬ ਕਿ ਪਝੱਤਰ ਦੀ ਉਮਰ ਦੇ ਵਿੱਚ ਵੀ ਤੁਸੀਂ ਪੈਦਲ ਗਏ ਹੋ ਉੱਥੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।
ਹਾਂਜੀ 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 ਯਾਤਰਾ ਹੀ ਅੰਮ੍ਰਿਤਸਰ ਤੋਂ ਕਰਦੇ, ਹੁਣ ਵੀ ਅੰਮ੍ਰਿਤਸਰ ਤੋਂ ਕਰੀਦੀ ਹੈ ਰਾਮਵਤੀ। ਹਾਂਜੀ, ਗੁਰੂ ਕਰਾਉਂਦਾ, ਆਪ ਨਹੀਂ ਕਰਦੇ।
ਅੱਛਾ, ਤੇ ਮੈਂ ਹੁਣ ਅੰਦਰ ਬੈਠਾ ਸੀਗਾ ਤੇ ਬਾਬਾ ਜੀ ਨੂੰ ਪੁੱਛਦੇ ਸੀਗੇ ਕਿ ਤੁਸੀਂ ਚਾਹ ਪੀਣੀ ਆ, ਤੇ ਬਾਬਾ ਜੀ ਕਹਿੰਦੇ ਮੈਂ ਤਾਂ ਚਾਹ ਛਕਦਾ ਹੀ ਨਹੀਂ ਹੈਗਾ। ਚਾਹ ਵੀ ਨਹੀਂ ਛਕਦੇ?
ਨਹੀਂ ਨਹੀਂ ਜੀ, ਚਾਹ ਨਹੀਂ ਛਕਦੇ।
ਹਾਂ।
ਹਾਂਜੀ,
ਤੇ ਫਿਰ ਜਿਹੜੀ ਤੁਹਾਡੀ ਬੋਡੀ ਇੰਨੀ ਕਾਇਮ ਹੈਗੀ ਹੈ, ਸਰੀਰ ਤੁਹਾਡਾ ਬਿਲਕੁਲ ਕਾਇਮ ਹੈ, ਇਹਦਾ ਰਾਜ ਕੀ ਹੈ?
ਇਹ ਕੁਦਰਤੀ ਹਵਾ, ਕੁਦਰਤੀ ਹਵਾ, ਬਾਣੀ ਦਾ ਬਾਣਾ ਤੇ ਕੁਦਰਤੀ, ਕੁਦਰਤ ਹੀ ਹੈ ਨਾ ਸਭ ਕੁਛ।
ਬਾਣੀ ਤੇ ਬਾਣਾ।
ਹੂੰ
ਆਪਣਾ ਤਾਂ ਬੰਦੇ ਦਾ ਕੁਛ ਨਹੀਂ ਹੈ, ਵਾਹਿਗੁਰੂ ਦੀ ਕਿਰਪਾ ਨਾਲ ਹੀ ਹੁੰਦਾ ਜੋ ਕੁਛ ਵੀ ਹੁੰਦਾ ਹੈ ਨਾ।
ਹਾਂ ਹਾਂ।
ਸਾਡੀ ਖੁਰਾਕ ਜ਼ਿਆਦਾ ਬਾਣੀ ਹੈ, ਸ਼ਬਦ ਗੁਰੂ।
ਹਾਂ, ਕਹਿੰਦੇ ਬ੍ਰਹਮ ਗਿਆਨੀ ਕਾ ਭੋਜਨ ਗਿਆਨ ਹੈ ਨਾ ਜੀ? ਠੀਕ ਹੈ ਜੀ। ਤੇ ਸਮਾਨ ਬਾਰੇ ਥੋੜਾ ਦੱਸੋ ਜੀ ਤੁਸੀਂ, ਸੰਗਤ ਨੂੰ ਥੋੜਾ ਪਤਾ ਲੱਗ ਜਾਏਗਾ।
ਭਾਈ, ਦੋ ਕੁ ਮਿੰਟ ਵਿੱਚ ਨਾ ਇੱਕ ਤੁਸੀਂ ਇੱਕ ਮੁੱਦਾ ਬਾਬਾ ਜੀ ਨੂੰ ਪੁੱਛ ਰਹੇ ਸੀਗੇ ਕਿ ਸ਼ਸਤਰਾਂ ਦਾ ਭਾਰ ਨਹੀਂ ਲੱਗਦਾ ਨਿਹੰਗ ਸਿੰਘਾਂ ਨੂੰ।
ਹਾਂਜੀ ਹਾਂਜੀ ਹਾਂਜੀ
ਬਾਬਾ ਜੀ, ਗੱਲ ਕਰੀਏ ਸ਼ਸਤਰਾਂ ਦੀ, ਭਗਵਤੀ ਗੁਰੂ ਸਾਹਿਬ ਨੇ ਵੀ ਅਰਦਾਸ ਬੇਨਤੀ 'ਚ ਸਭ ਤੋਂ ਪਹਿਲਾਂ ਸ਼ਸਤਰਾਂ ਨੂੰ ਅਰਾਧਿਆ ਗਿਆ ਵਾ।
ਹਾਂਜੀ
ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ।
ਜੀ।
ਭਗਵਤੀ ਸ਼ਸਤਰ ਨੂੰ ਕਿਹਾ ਗਿਆ। ਸਾਡੇ ਤਖਤ ਤੇ ਵੀ ਸ਼ਸਤਰ ਵਿਰਾਜਮਾਨ ਨੇ। ਭਾਵ ਇਹਨਾਂ ਸ਼ਸਤਰਾਂ ਦਾ ਭਾਰ ਸਾਨੂੰ ਨਹੀਂ ਲੱਗਦਾ, ਇਸ ਇਹਨਾਂ ਸ਼ਸਤਰਾਂ ਦਾ ਭਾਰ ਇਸ ਦੇਸ਼ ਉੱਤੇ ਬਹੁਤ ਆ, ਅਹਿਸਾਨ ਕਹਿ ਲਈਏ ਜਿਹਨੂੰ।
ਜੀ।
ਕਿਉਂਕਿ ਜੇ ਸ਼ਸਤਰ ਨਾ ਹੁੰਦੇ, ਗੁਰੂ ਸਾਹਿਬ ਦੇ ਸਿਧਾਂਤ ਨਾ ਹੁੰਦੇ, ਤਾਂ ਇੱਥੋਂ ਇਹ ਰਾਜ ਨਹੀਂ ਹੋਣੇ ਸੀਗੇ, ਇਹ ਧਰਮ ਨਹੀਂ ਹੋਣੇ ਸੀ ਇੱਥੇ ਜਿਹੜੇ ਜਿਹੜੇ ਅੱਜ ਧਰਮ ਹੈਗੇ ਨੇ।
ਜੀ।
ਮਤਲਬ ਜੋ ਵੀ ਦੇਣ ਆ ਇਸ ਦੇਸ਼ ਨੂੰ, ਇਸ ਮੁਲਕ ਨੂੰ, ਪੂਰੀ ਕਾਇਨਾਤ ਨੂੰ, ਇਹਨਾਂ ਸ਼ਸਤਰਾਂ ਦੇ ਸਿਰ 'ਤੇ ਹੀ ਆ। ਅਤੇ ਬਾਕੀ ਰਹੀ ਇਹਨਾਂ ਦਾ, ਜਿਵੇਂ ਇੱਕ ਵੀਰ ਨੇ ਮੈਨੂੰ ਪੁੱਛਿਆ ਭਾਰ ਵਾਲੀ ਗੱਲ 'ਤੇ ਹੀ ਕਿ ਤੁਹਾਨੂੰ ਦਮਾਲਾ ਬੰਨ੍ਹ ਕੇ ਜਾਂ ਪੱਗ ਬੰਨ੍ਹ ਕੇ ਗਰਮੀ ਨਹੀਂ ਮਹਿਸੂਸ ਹੁੰਦੀ? ਅੱਗੋਂ ਦਾਸ ਨੇ ਜਵਾਬ ਦਿੱਤਾ ਕਿ ਸਾਨੂੰ ਠੰਡ ਹੀ ਨਹੀਂ ਉਹਨਾਂ ਚਿਰ ਤੱਕ ਬਹਿੰਦੀ ਜਿੰਨਾ ਚਿਰ ਅਸੀਂ ਦਮਾਲਾ ਨਾ ਬੰਨ੍ਹ ਲਈਏ ਅਤੇ ਦਸਤਾਰ ਨਾ ਸਜਾ ਲਈਏ।
ਕੀ ਬਾਤ
ਸੋ ਇਹ ਚੀਜ਼ਾਂ ਠੰਡ ਪਾਉਂਦੀਆਂ ਨੇ, ਇਹ ਚੀਜ਼ਾਂ ਸ਼ਾਂਤੀ ਦਾ ਪ੍ਰਤੀਕ ਨੇ ਸ਼ਸਤਰ।
ਜੀ।
ਕਿਉਂਕਿ ਜਿੱਥੇ ਸ਼ਸਤਰ ਹੋਏਗਾ ਉੱਥੇ ਮੱਲੋ ਮੱਲੀ ਸ਼ਾਂਤੀ ਹੋਏਗੀ, ਜਿੱਥੇ ਸ਼ਸਤਰ ਨਹੀਂ ਹੋਏਗਾ ਉੱਥੇ ਕਲੇਸ਼, ਲੜਾਈ ਝਗੜਾ ਹੋਏਗਾ ਹੀ ਹੋਏਗਾ।
ਹਾਂ, ਇਹ ਇੱਕ ਅੰਗਰੇਜ਼ ਦੀ ਕਹਾਵਤ ਹੈ, ਉਹ ਕਹਿੰਦੇ ਆ ਕਿ if you want peace, get ready for war, ਕਿ ਜੇ ਤੁਸੀਂ ਚਾਹੁੰਦੇ ਹੋ ਕਿ ਇਸ ਸੰਸਾਰ ਦੇ ਵਿੱਚ ਸ਼ਾਂਤੀ ਰਹੇ ਤਾਂ ਜੰਗ ਦੇ ਲਈ ਤਿਆਰ ਰਹੋ, ਕਿਉਂਕਿ ਸ਼ਸਤਰ ਨੇ ਜਿਹੜੇ ਉਹਨੂੰ ਸਾਹਮਣੇ ਵਾਲਾ ਦੇਖ ਕੇ ਸ਼ਸਤਰਾਂ ਦਾ ਇੰਨਾ ਰੋਹਬ ਹੀ ਇੰਨਾ ਹੁੰਦਾ ਕਿ ਬੰਦਾ ਜਿਹੜੀ ਇਹੋ ਜਿਹੀ ਹਰਕਤ ਕਰਨ ਤੋਂ ਕੰਨੀ ਕਤਰਾਂਦਾ
ਬਿਲਕੁਲ ਵਾਹਿਗੁਰੂ। ਅਸੀਂ ਆਪਣੀ ਨੌਜਵਾਨ ਪਨੀਰੀ ਨੂੰ, ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਚਰਨਾਂ ਵਿੱਚ ਕਿ ਗੁਰੂ ਦੇ ਲੜ ਲੱਗੀਏ ਅਤੇ ਸੋਹਣੇ ਤੋਂ ਸੋਹਣਾ, ਜਿਵੇਂ ਅੱਜ ਮੋਬਾਈਲ ਦਾ ਸ਼ੌਂਕ ਆ, ਗੱਡੀਆਂ ਦਾ ਸ਼ੌਂਕ ਆ, ਹੈ ਨਾ, ਅਤੇ ਕੀ ਆ ਨੌਜਵਾਨ ਪੀੜ੍ਹੀ ਦੇ ਕੋਲ ਸੋਹਣੇ ਤੋਂ ਸੋਹਣਾ ਸ਼ਸਤਰ ਵੀ ਹੋਣਾ ਚਾਹੀਦਾ। ਔਰ ਸ਼ਸਤਰ ਦੇ ਨਾਲ ਨਾਲ ਸਾਨੂੰ ਗੁਰੂ ਸਾਹਿਬ ਦੇ ਹੁਕਮ, ਸਿਧਾਂਤਾਂ ਅਤੇ ਕਮਾਈ ਦਾ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਜਿਹੜੀ ਇਹ ਸ਼ਸਤਰ ਹੈ, ਇਹ ਕਿਰਪਾਨ, ਇਹ ਕਿਰਪਾ ਦੇ ਲਈ ਬਣੀ ਹੈ। ਇਹ ਕਿਸੇ ਨੂੰ ਡਰਾਉਣ, ਧਮਕਾਉਣ ਜਾਂ ਕਿਸੇ ਆਪਣੇ ਨਿੱਜੀ ਸਵਾਰਥ ਵਾਸਤੇ ਨਹੀਂ ਬਣੀ।
ਜੀ।
ਇਹ ਹਮੇਸ਼ਾ ਇਹਨੇ ਕਿਰਪਾ ਹੀ ਕੀਤੀ ਹੈ। ਜਦੋਂ ਦਾ ਗੁਰੂ ਸਾਹਿਬ ਜੀ ਨੇ ਖਾਲਸਾ ਪ੍ਰਗਟ ਕੀਤਾ ਹੈ ਨਾ, ਇਹ ਸ਼ਸਤਰ ਕਿਰਪਾ ਵਾਸਤੇ ਹੀ ਨੇ। ਉਹ ਇਕੱਲੀ ਕਿਸੇ ਦੀ ਜਾਤ ਨਹੀਂ ਦੇਖਦੇ, ਕਿਸੇ ਦਾ ਧਰਮ ਨਹੀਂ ਦੇਖਦੇ, ਕੋਈ ਮਜ਼ਹਬ ਨਹੀਂ ਦੇਖਦੇ, ਕੋਈ ਉੱਚਾ ਨੀਵਾਂ ਕੋਈ ਨਹੀਂ ਦੇਖਦੇ। ਬਸ ਜਿੱਥੇ ਗੁਰੂ ਸਾਹਿਬ ਦੇ ਜੇ ਸਿਧਾਂਤਾਂ ਦਾ, ਮਰਿਆਦਾ ਦਾ ਪਤਾ ਹੋਏਗਾ। ਸਾਡੇ ਤਾਂ ਸਿਧਾਂਤ ਹੀ ਸਾਰੇ ਗੁਰੂ ਸਾਹਿਬ ਨੇ ਜੋ ਸਾਨੂੰ ਬਖਸ਼ੇ ਨੇ, ਉਹਦਾ ਮਤਲਬ ਮੁਕਾਬਲਾ ਕਿਤੇ ਵੀ ਕੋਈ ਕਰ ਨਾ ਸਕਿਆ, ਨਾ ਉਸ ਸੂਰਮੇ ਦੀ ਸੋਚ ਦਾ, ਨਾ ਉਹ ਲਿਖਾਰੀ ਇਹੋ ਜਿਹੇ ਨੇ ਮਹਾਰਾਜ ਸੱਚੇ ਪਾਤਸ਼ਾਹ, ਨਾ ਉਹਨਾਂ ਦੀ ਕਲਮ ਦਾ ਮੁਕਾਬਲਾ, ਨਾ ਉਹਨਾਂ ਦੀ ਤੇਗ ਦਾ ਮੁਕਾਬਲਾ ਵਾ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਕਹਿੰਦੇ ਆਪਣੀ ਕਲਮ ਚੁੱਕਦੇ ਆ, ਜਦੋਂ ਤੇਗ ਚੁੱਕਦੇ ਆ, ਤਾਂ ਇੱਕ ਇੱਕ ਤੇਗ ਦੇ ਨਾਲ, ਇੱਕ ਇੱਕ ਤੀਰ ਦੇ ਨਾਲ ਹਜ਼ਾਰਾਂ ਹਜ਼ਾਰਾਂ ਜਿਹੜੇ ਦੁਸ਼ਮਣ ਨੇ ਉਹਨਾਂ ਦਾ ਨਾਸ਼ ਕਰ ਦਿੰਦੇ ਆ। ਜਦੋਂ ਕਲਮ ਚੁੱਕਦੇ ਆ, ਉਹਨਾਂ ਦੀ ਕਲਮ ਵੀ ਇਹੋ ਜਿਹੀ ਹੈ, ਅਸੀਂ ਪੜ੍ਹਦੇ ਹੁੰਦੇ ਆ।
ਦਿੱਲੀ ਤੱਕ ਹਿਲਾਤੀ ਔਰੰਗਜ਼ੇਬ ਨੂੰ, ਔਰੰਗਜ਼ੇਬ ਨੂੰ ਕੋਈ ਨਹੀਂ ਮਾਰ ਸਕਿਆ, ਝੁਕਾ ਸਕਿਆ, ਉਹਨਾਂ ਦੀ ਕਲਮ ਨੇ ਝੁਕਾਤਾ, ਕਲਮ ਨੇ ਮਾਰਤਾ।
ਹਾਂਜੀ, ਤੇ ਜੀ ਬਿਲਕੁਲ
ਕਿੰਨੇ ਉਸ ਸੂਰਮੇ ਦੀ, ਸਾਡੇ ਬਾਪ ਦੀ ਉਸ ਕਲਮ 'ਚ ਕਿੰਨੀ ਤਾਕਤ ਹੋਏਗੀ, ਤੇਗ ਦੀ ਗੱਲ ਹੀ ਛੱਡੋ।
ਹਾਂਜੀ।
ਉਸ ਕਲਮ 'ਚ ਕਿੰਨੀ ਤਾਕਤ, ਉਸ ਬੋਲਾਂ 'ਚ, ਸ਼ਬਦਾਂ 'ਚ ਕਿੰਨੀ ਤਾਕਤ ਹੈ। ਐਸਾ ਮਤਲਬ ਮਨ ਕਈ ਵਾਰੀ ਵਿਰਾਗ 'ਚ ਆ ਜਾਂਦਾ, ਕਿਤੇ ਮਨ ਜਾ ਕੇ ਵਿਰਾਗ 'ਚ ਨਹੀਂ ਆਉਂਦਾ। ਜੋ ਗੁਰੂ ਸਾਹਿਬ ਬਾਰੇ ਜਿੰਨਾ ਅਸੀਂ ਗੱਲ ਕਰਾਂਗੇ, ਪਹਿਲੀ ਗੱਲ ਤਾਂ ਉਹ ਅਸੀਮ ਪਾਤਸ਼ਾਹ ਨੇ, ਸੱਚੇ ਪਾਤਸ਼ਾਹ ਨੇ। ਅਸੀਂ ਮਤਲਬ ਉਹਨਾਂ ਨੂੰ ਕੋਈ ਬਿਆਨ ਹੀ ਨਹੀਂ ਕਰ ਸਕਦਾ ਉਸ ਸ਼ਖਸੀਅਤ ਨੂੰ। ਮਰਦ ਗੰਬੜਾ, ਮਤਲਬ ਸੱਚੇ ਪਾਤਸ਼ਾਹ, ਸਰਬੰਸਦਾਨੀ, ਕਲਗੀਆਂ ਵਾਲੇ, ਮਤਲਬ ਜਿੰਨੇ ਨਾਂ ਲੈ ਲਈ ਜੋ ਕੋਈ ਬਿਆਨ ਸ਼ਬਦ ਮੁੱਕ ਜਾਣਗੇ, ਗੁਰੂ ਸਾਹਿਬ ਦੀ ਸਿਫਤ ਨਹੀਂ ਮੁੱਕ ਸਕਦੀ ਹੈ।
ਅੱਲਾ ਯਾਰ ਖਾਂ ਜੋਗੀ ਇਸੇ ਗੱਲ ਨੂੰ ਲੈ ਕੇ ਕਹਿੰਦੇ ਆ ਕਿ ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਗਰ ਕੋ ਮਝਧਾਰ ਕੋ ਜਾਂ ਲਹਿਰ ਕੋ ਦੇਖੇ, ਹਰ ਚੰਦ ਮੇਰੇ ਹਾਥ ਮੇ ਪੁਰਜ਼ੋਰ ਕਲਮ ਹੈ, ਸਤਗੁਰ ਕੇ ਲਿਖੂੰ ਵਸਬ ਕਹਾਂ ਤਾਬੇ ਰਕਮ ਹੈ, ਅੱਲਾਹ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਕਿ ਉਹ ਬਿਆਨ ਹੀ ਨਹੀਂ ਕਰ ਸਕਦੇ ਹੈਗੇ। ਤੇ ਜਿਵੇਂ ਸਿੰਘ ਸਾਹਿਬ ਨੇ ਕਿਹਾ ਹੈਗਾ, ਅੱਜ ਕੱਲ੍ਹ ਮੇਰੇ ਸਿੰਘ ਸਾਹਿਬ ਜ਼ਿਕਰ ਆ ਰਿਹਾ ਸੀ ਮੇਰੇ ਮਾਈਂਡ ਦੇ ਵਿੱਚ, ਕਈ ਵਾਰੀ ਅਸੀਂ ਕਹਿਣ ਲੱਗ ਜਾਂਦੇ ਆ ਕਿ ਅੱਜ ਕੱਲ੍ਹ ਰੈਪ ਦਾ ਬੜਾ ਜ਼ਮਾਨਾ, ਲੋਕੀ ਰੈਪ ਕਰਦੇ ਆ, ਤੇ ਮੈਂ ਪੜ੍ਹ ਰਿਹਾ ਸੀਗਾ ਦਸਮ ਗ੍ਰੰਥ ਦੀ ਬਾਣੀ, ਤੇ ਮੈਨੂੰ ਲੱਗਦਾ ਕਿ ਉਹਨਾਂ ਵਰਗਾ ਤਾਂ ਰੈਪ ਵੀ ਨਹੀਂ ਕੋਈ ਕਰ ਸਕਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੋ ਲਿਖਿਆ, ਕਹਿੰਦੇ ਛਤਰਧਾਰੀ ਛਤਰਪਤ ਛੈਲ ਰੂਪ ਛਿੱਤਨਾਥ ਛੋਣੀ ਕਰ ਛਾਇਆ ਬਾਰ ਛਤਰੀ ਪਤ ਗਾਈ ਹੈ, ਬਿਸਵਨਾਥ ਬਿਸੰਬਰ ਵੇਦਨਾਥ ਬਾਲਾਕਾਰ ਬਾਜੀਕਾਰ ਬਾਣ ਤਾਰੀ ਬੰਧਨ ਵਧਾਈ ਹੈ, ਨਿਓਲੀ ਕਰਮ ਦੋਦਾ ਤਾਰੀ ਵਿਦਿਆਧਰ ਬ੍ਰਹਮਚਾਰੀ ਧਿਆਨ ਕੋ ਲਗਾਵੇ ਨੈਕ ਧਿਆਨ ਹੂ ਨਾ ਪਾਈ ਹੈ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈ ਹੈ।
ਵਾਹਿਗੁਰੂ। ਬਿਲਕੁਲ ਜੀ, ਸਤ ਬਚਨ ਤੁਹਾਡੇ ਬਹੁਤ ਸੋਹਣਾ ਲੱਗਿਆ ਤੁਹਾਡੇ ਮੂੰਹੋਂ ਇੰਨੀ ਸੋਹਣੀ ਰਸਨਾ ਦਸਮ ਦੀ ਸੁਣ ਕੇ। ਤੇ ਬਾਕੀ ਇੱਕ ਗੱਲ ਕਵਾਂਗੇ ਵਾਹਿਗੁਰੂ, ਜਿਸ ਦਿਨ ਦਸਮ ਦਾ ਪ੍ਰਕਾਸ਼ ਸਾਡੇ ਸਖਤਾਂ ਤੇ ਹੋ ਗਿਆ, ਅਕਾਲ ਤਖਤ ਤੇ ਸਾਡਾ ਰਾਜ ਆ ਜਾਣਾ। ਅਸੀਂ ਜਿਸ ਦਿਨ ਬਾਣੀ ਅਤੇ ਬਾਣੀ ਨਾਲ ਜੁੜ ਗਏ ਨਾ, ਤੇ ਅਸੀਂ ਇਕੱਠੇ ਹੋ ਗਏ, ਜਦੋਂ ਇੱਕੋ ਨਿਸ਼ਾਨ ਸਾਹਿਬ ਦੇ ਹੇਠਾਂ, ਸਾਡਾ ਰਾਜ ਮਹਾਰਾਜ ਨੇ ਆਪੇ ਬਖਸ਼ ਦੇਣਾ। ਮਹਾਰਾਜ ਸਾਨੂੰ ਹਲੇ ਪਰਖਦੇ ਪਏ, ਅਸੀਂ ਹਲੇ ਆਪ ਬੜੇ ਕੱਚੇ ਹਾਂ।
ਜੀ ਜੀ।
ਜਦੋਂ ਅਸੀਂ ਆਪ ਮਹਾਰਾਜ ਨੇ ਦੇਖਿਆ ਨਾ ਕਿ ਹੁਣ ਇਕੱਠੇ ਹੋ ਗਏ ਨੇ ਤੇ ਦਸਮ ਦਾ ਪ੍ਰਕਾਸ਼ ਹੋ ਗਿਆ ਜੋ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ, ਉਦੋਂ ਮੱਲੋ ਮੱਲੀ ਅਕਾਲੀ ਫੂਲਾ ਸਿੰਘ ਵਰਗੀ ਜੋਤ ਉੱਥੇ ਆ ਕੇ ਬਿਰਾਜਮਾਨ ਹੋ ਜਾਣੀ ਹੈ। ਕਿਉਂਕਿ ਸਿੱਖਾਂ ਦੇ ਵਿੱਚ ਨਾ ਅੱਜ ਵੀ ਜਜ਼ਬੇ ਦੀ ਕੋਈ ਕਮੀ ਨਹੀਂ, ਕੋਈ ਘਾਟ ਨਹੀਂ। ਅੱਜ ਵੀ ਨੌਜਵਾਨ ਪਨੀਰੀ ਅੱਗੇ ਬੜਾ ਜੋਸ਼ ਹੈ ਜੋ ਗੁਰੂ ਸਾਹਿਬ ਨੂੰ ਸੀਸ ਭੇਂਟ ਕਰਨ ਨੂੰ ਤਿਆਰ ਨੇ। ਬਸ ਕੋਈ ਬਾਂਹ ਫੜਨ ਵਾਲਾ ਚਾਹੀਦਾ।
ਜੀ।
ਬਾਂਹ ਫੜਨ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੀ ਹੈਗੇ ਨੇ, ਪਰ ਅੱਗੋਂ ਸਾਨੂੰ ਕੋਈ ਦੱਸਣ ਵਾਲਾ ਨਹੀਂ ਹੈਗਾ, ਕੋਈ ਰਾਹ ਪਾਉਣ ਵਾਲਾ ਨਹੀਂ ਹੈਗਾ।
ਜੀ।
ਸਾਨੂੰ ਉੱਥੇ ਤੱਕ ਪਹੁੰਚਾਇਆ ਨਹੀਂ, ਸਾਨੂੰ ਕਨਸੈਪਟ ਹੀ ਨਹੀਂ ਹੋਰ ਦੇਤੇ ਨੇ ਜੋ ਸਾਡੀ ਪ੍ਰਬੰਧਕ ਕਮੇਟੀਆਂ ਨੇ।
ਜੀ।
ਤਕਰੀਬਨ ਨੌਜਵਾਨ ਪੀੜ੍ਹੀ ਲੰਗਰਾਂ ਤੱਕ ਹੀ ਸੀਮਿਤ ਕਰਤੀ ਹੈ।
ਜੀ।
ਅਸੀਂ ਗੱਤਕੇ ਤੋਂ ਥੋੜ੍ਹਾ ਪਿੱਛੇ ਹਟ ਚੁੱਕੇ ਹਾਂ, ਕਾਫੀ ਪਿੱਛੇ ਹਟ ਚੁੱਕੇ ਹਾਂ। ਚਲੋ ਆਪਾਂ ਸੰਕੋਚ ਨਾ ਕਰੀਏ, ਅਸੀਂ ਦਸਮ ਦੀ ਬਾਣੀ ਤੋਂ ਸੰਕੋਚ ਕਰ ਚੁੱਕੇ। ਸਾਨੂੰ ਆਪਣੇ ਧਰਮ ਗ੍ਰੰਥਾਂ ਦੇ ਨਾਂ ਨਹੀਂ ਪਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੱਬੇ ਪਰਸੈਂਟ ਲੋਕਾਂ ਨੂੰ ਸਰਵਲੋਕ ਗ੍ਰੰਥ, ਦਸਮ ਗ੍ਰੰਥ ਬਾਰੇ ਪਤਾ ਹੀ ਨਹੀਂਗਾ।
ਜੀ।
ਇਹੀ ਕਾਰਨ ਹੈ ਜੀ ਜੋ ਥੋੜ੍ਹਾ ਸਿੱਖ ਕਮਜ਼ੋਰ ਹੋ ਚੁੱਕਾ ਹੋਇਆ। ਬਾਕੀ ਮਹਾਰਾਜ ਦਾ ਬਲ ਪੂਰਾ, ਮਹਾਰਾਜ ਇੱਕ ਖੇਡ ਵਰਤਾ ਰਹੇ ਨੇ, ਇਹ ਕਲਾ ਵਰਤਿਆ, ਜਦੋਂ ਕ ਕਲਾ ਵਰਤ ਰਹੀ ਹੈ, ਜਦੋਂ ਗੁਰੂ ਸਾਹਿਬ ਦਾ ਹੁਕਮ ਹੋਇਆ ਜਾਂ ਜਦੋਂ ਖਾਲਸਾ ਆਪਣੇ ਰੰਗ ਦੇ ਵਿੱਚ ਆਇਆ, ਮਹਾਰਾਜ ਨੇ ਸਾਨੂੰ ਰਾਜ ਵੀ ਬਖਸ਼ਣਾ ਹੀ ਬਖਸ਼ਣਾ ਵਾ।
ਜੀ ਵੀਰ ਜੀ, ਮੈਂ ਜ਼ਰੂਰ ਚਾਹਾਂਗਾ ਇੱਕ ਕੁਐਸਚਨ ਜਿਹੜਾ ਹੈਗਾ, ਜੋ ਤੁਸੀਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ ਸੀ, ਅਸੀਂ ਗੱਲਬਾਤ ਕਰ ਰਹੇ ਸੀ, ਤੁਸੀਂ ਕਿਹਾ ਸੀ ਅਰਦਾਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਪ੍ਰਥਮ ਭਗਉਤੀ ਸਿਮਰ ਕੈ, ਹੈ ਨਾ, ਇਹਦੇ ਜਿਹੜੇ ਭਗਉਤੀ ਦੇ ਅਰਥ ਨੇ, ਮੈਂ ਜ਼ਰੂਰ ਤੁਹਾਨੂੰ ਦੁਬਾਰਾ ਬੇਨਤੀ ਕਰਾਂਗਾ, ਇਹ ਨਾ ਕਈ ਲੋਕਾਂ ਨੂੰ ਥੋੜ੍ਹਾ ਜਿਹਾ ਸੰਸ਼ਾ ਹੈ ਮਨ ਦੇ ਵਿੱਚ, ਇਹ ਜ਼ਰੂਰ ਦੱਸਿਓ ਜੀ।
ਕਈ ਲੋਕ ਕਹਿ ਦਿੰਦੇ ਨੇ ਕਿ ਗੁਰੂ ਸਾਹਿਬ ਨੇ ਮਾਤਾ ਤੋਂ ਪਹਿਲੇ, ਮਤਲਬ ਗੁਰੂਆਂ ਤੋਂ ਪਹਿਲੇ ਮਾਤਾ ਜੀ, ਕਿਸੇ ਵੀ ਦੇਵੀ ਦਾ ਉੱਥੇ ਜ਼ਿਕਰ ਕੀਤਾ ਹੈ, ਪਰ ਉੱਥੇ ਆਪਾਂ ਜਦੋਂ ਭਗਵਤੀ ਸ਼ਬਦ ਫਾਰਸੀ ਦਾ ਸ਼ਬਦ ਆ ਅਤੇ ਉਹਦੇ ਵਿੱਚ ਤੁਸੀਂ ਸਰਚ ਵੀ ਕਰ ਸਕਦੇ ਹੋ, ਭਗਵਤੀ ਗੁਰੂ ਸਾਹਿਬ ਨੇ ਇੱਕ ਸ਼ਕਤੀ ਨੂੰ, ਜਿਹਨੂੰ ਸ਼ਸਤਰ ਦਾ ਪ੍ਰਤੀਕ ਆ, ਉਹਦਾ ਜ਼ਿਕਰ ਕੀਤਾ ਗਿਆ, ਕਿਸੇ ਦੇਵੀ ਦਾ ਉੱਥੇ ਜ਼ਿਕਰ ਨਹੀਂ ਹੈਗਾ। ਅਤੇ ਗੁਰੂ ਸਾਹਿਬ ਤਾਂ ਸਾਰਾ ਕੁਛ ਬਾਣੀ ਦੇ ਵਿੱਚ ਦੱਸ ਕੇ ਗਏ ਹੋਏ ਨੇ ਕਿ ਜੇ ਦੇਵੀ ਨੇ, ਦੁਰਗਾ ਨੇ ਵੀ ਬਲ ਲਿੱਤਾ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਲਿੱਤਾ।
ਜੀ, ਤਾਹੀਂ ਤਾਹੀਂ ਦੁਰਗਾ ਸਾਜ ਕੇ ਦੈਤਾਂ ਦਾ ਨਾਸ਼ ਕਰਾਇਆ, ਤੈਥੋਂ ਹੀ ਬਲ ਰਾਮ ਲੈ, ਹਨਾ ਜੀ।
ਅਤੇ ਬਿਲਕੁਲ ਵਾਹਿਗੁਰੂ ਸਾਰਿਆਂ ਨੇ ਬਲ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਲਿੱਤਾ ਮਾਂ ਸੱਚੇ ਪਾਤਸ਼ਾਹ।
ਬਿਲਕੁਲ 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 ਜੀ।
ਹਾਂਜੀ,
ਤੇ ਉਹਦੇ ਪਹਿਲਾਂ ਇਹ ਵੀ ਜ਼ਿਕਰ ਆਉਂਦਾ
ਮੈਂ ਵੀ ਤੁਹਾਨੂੰ ਦੱਸ ਹੀ ਚੁੱਕਾ ਹੋਇਆ ਕਿ ਸਾਨੂੰ ਜੋ ਕੰਸੈਪਟ ਪੜ੍ਹਾਉਣਾ ਚਾਹੀਦਾ ਨਾ ਸਾਡੇ ਬੱਚਿਆਂ ਨੂੰ, ਸਾਡੀ ਨੌਜਵਾਨੀ ਨੂੰ, ਉਹ ਨਹੀਂ ਪੜ੍ਹਾਇਆ ਜਾ ਰਿਹਾ ਜੀ।
ਜੀ। ਜੀ ਜੀ। ਤੇ ਆਪ ਜੀ ਦਾ ਨਾਮ?
ਮੇਰਾ ਨਾਮ ਅਮਨਦੀਪ ਸਿੰਘ ਖਾਲਸਾ ਜੀ, ਮੈਂ ਲੁਧਿਆਣੇ ਤੋਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਦਾ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ। ਸੋ ਬਾਬਾ ਜੀ, ਜਿੱਦਾਂ ਕੱਪੜਿਆਂ ਦੀ ਅਸੀਂ ਗੱਲ ਕਰੀਏ ਜੀ, ਕਿੰਨੇ ਕੁ ਲੈ ਕੇ ਜਾਣੇ ਚਾਹੀਦੇ ਹੈ, ਥੋੜ੍ਹਾ ਜਿਹਾ ਸੰਗਤ ਨੂੰ ਜਿਹੜਾ ਅਵੇਅਰਨੈਸ ਹੋ ਜਾਂਦੀ ਹੈ।
ਆਮ ਖਾਸ ਆਪਣੇ ਨਾਲ ਇੱਕ ਅੱਧਾ ਕੱਪੜਾ ਗਰਮ ਵੀ ਲੈ ਕੇ ਜਾਣਾ ਪੈਂਦਾ। ਹਾਂਜੀ, ਹੋ ਜਾਂਦੀ ਹੈ।
ਹਾਂ, ਠੰਡ ਵੀ ਹੋ ਜਾਂਦੀ ਹੈ, ਹੈ ਨਾ ਜੀ। ਫਿਰ ਤੁਸੀਂ ਲੈ ਕੇ ਗਏ ਹੋ ਗਰਮ ਕੱਪੜੇ ਵੀ?
ਹਾਂ, ਗਰਮ ਵੀ ਮਾੜਾ ਮੋਟਾ ਤਾਂ ਲੈ ਕੇ ਜਾਣਾ ਪੈਂਦਾ ਹੈ।
ਹਾਂ, ਤਾਂ ਹੀ ਤੁਹਾਡਾ ਬੈਗ ਇੰਨਾ ਭਾਰੀ ਹੈ। ਅੱਛਾ ਜੀ, ਠੀਕ।
ਕਈ ਵਾਰੀ ਹੈ ਇਸ ਕਰਕੇ।
ਸੋ ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ ਸਿੰਘ ਸਾਹਿਬ ਤੁਹਾਨੂੰ। ਤੇ ਤੁਸੀਂ ਖੁਰਾਕ ਆਪਣੀ ਸਿੰਪਲ ਹੀ ਰੱਖੀ ਹੋਈ ਹੈ, ਕੋਈ ਖਾਸ ਖੁਰਾਕ ਨਹੀਂ, ਕੋਈ ਪ੍ਰੋਟੀਨ ਨਹੀਂ ਖਾਂਦੇ ਤੁਸੀਂ?
ਪ੍ਰੋਟੀਨ ਕੀ ਹੁੰਦਾ ਸਾਨੂੰ ਪਤਾ ਹੀ ਨਹੀਂ ਕੀ ਹੁੰਦਾ। ਸਾਨੂੰ ਤਾਂ ਇਹੀ ਪਤਾ ਕਿ ਦਾਲ ਦਾਲ ਰੋਟੀ ਖਾਈ ਦੀ ਹੈ ਸਾਨੂੰ, ਹੋਰ ਕੀ ਪਤਾ ਹੈ ਨਾ।
ਠੀਕ ਹੈ, ਸੋ ਦਾਲ ਰੋਟੀ ਸਿੰਪਲ, ਤੇ ਚਾਹ ਵੀ ਨਹੀਂ ਪੀਂਦੇ?
ਇਹ ਹੈ। ਹਾਂਜੀ ਹਾਂਜੀ। ਨਹੀਂ ਜੀ।
ਤੇ ਕਹਿੰਦੇ ਮਹਿਸੂਸ ਵੀ ਨਹੀਂ ਹੁੰਦਾ ਵੀ ਚਾਹ ਪੀਣਾ ਚਾਹੀਦੀ ਹੈ,
ਨਾ ਨਾ ਨਾ, ਪਤਾ ਹੀ ਨਹੀਂ।
ਇੱਦਾਂ ਹੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਹਾਂਜੀ।
ਕਿਆ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਬਾਬਾ ਕਰਨ ਸਿੰਘ ਜੀ, ਤੇ ਬਾਬਾ ਜੀ ਨੂੰ ਮੈਂ ਪੁੱਛਿਆ, ਮੈਂ ਕਿ ਕਿੰਨੀ ਵਾਰੀ ਜਾਏ ਸ਼੍ਰੀ ਹੇਮਕੁੰਟ ਸਾਹਿਬ, ਕਹਿੰਦੇ ਇਹਦਾ ਪਤਾ ਹੀ ਨਹੀਂ ਸਾਨੂੰ, ਕਿਉਂਕਿ ਜਵਾਨੀ ਤੋਂ ਹੀ ਜਾ ਰਹੇ ਹੈ ਤੇ ਦੋ ਸਾਲ ਪਹਿਲਾਂ ਤੱਕ ਵੀ ਇਹ ਪੈਦਲ ਯਾਤਰਾ ਕਰਦੇ ਰਹੇ ਨੇ। ਐਤਕੀ ਇਸ ਵਾਰ ਮੋਟਰਸਾਈਕਲ ਦੇ ਉੱਤੇ ਗਏ ਨੇ। ਲੇਕਿਨ ਮੈਂ ਹੈਰਾਨ ਆ ਵੀ ਇੰਨਾ ਇੰਨਾ ਬੈਗ ਚੁੱਕ ਕੇ ਔਰ ਇੰਨਾ ਸ਼ਸਤਰ ਵੀ ਧਾਰੇ ਹੋਏ ਆ, ਤਾਂ ਚਲੋ ਗੁਰੂ ਦੀ ਕਿਰਪਾ, ਸਿੱਖ ਨੂੰ ਇਹਨਾਂ ਦਾ ਤਾਂ ਭਾਰ ਮਹਿਸੂਸ ਹੀ ਨਹੀਂ ਹੁੰਦਾ, ਲੇਕਿਨ ਬੈਗਾਂ ਦਾ ਵੀ ਬੜਾ ਭਾਰ ਹੈ ਔਰ ਜਿਹੜੀ ਉਮਰ ਹੈ ਇਹਨਾਂ ਦੀ ਉਹ ਵਡੇਰੀ ਹੈ, ਲੇਕਿਨ ਚਿਹਰੇ ਦੇ ਉੱਤੇ ਬੜਾ ਸਕੂਨ ਹੈ ਤੇ ਮੁਸਕਾਨ ਹੈ। ਸਾਡੀ ਦਿਲੋਂ ਅਰਦਾਸ ਹੈ ਤੁਸੀਂ ਇਸੇ ਤਰੀਕੇ ਨਾਲ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਚਿਹਰੇ ਦੇ ਉੱਤੇ ਮੁਸਕਾਨ ਰਹੇ ਤੁਹਾਡੇ। ਕੋਈ ਆਖਰੀ ਗੱਲਬਾਤ ਕੁਝ ਕਹਿਣਾ ਚਾਹੋ ਸੰਗਤ ਦੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।